ਪਾਰਸ ਮਨ ਮੂਰਤ ਨਹੀਂ ਜਗ ਜੰਜਾਰ ਨ ਥੋਰਾ, ਕਹੇ ਰਵਿਦਾਸ ਤਜ ਸਭ ਤ੍ਰਿਸ਼ਨਾ, ਇੱਕ ਰਾਮ ਚਰਨ ਚਿਤ ਮੋਰਾ। ਕਿ ਜਿਸ ਵੇਲੇ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਪਾਰਸ ਮਨੀ ਸਾਧੂ ਦੇ ਭੇਸ ਦੇ ਵਿੱਚ ਉਹ ਪਰਮਾਤਮਾ ਦੇ ਰਿਹਾ ਹੈ ਕਿ ਲੈ ਭਾਈ, ਤੂੰ ਇਹ ਪਾਰਸ ਮਨੀ ਲਾ ਕੇ ਕਿਸੇ ਵੀ ਚੀਜ਼ ਨੂੰ, ਲੋਹੇ ਨੂੰ ਲਾ ਕੇ ਉਹ ਸੋਨਾ ਬਣ ਜਾਵੇਗੀ। ਸੋਨਾ ਵੇਚ ਕੇ ਆਪਣਾ ਮਹਿਲ ਬਣਾਵੀਂ, ਆਪਣਾ ਘਰ ਸੋਹਣਾ ਬਣਾਵੀਂ। ਸਤਿਗੁਰ ਜੀ ਕਹਿੰਦੇ, ਮੇਰੇ ਕੋਲ ਇੰਨਾ ਸਮਾਂ ਨਹੀਂ ਹੈ ਕਿ ਮੈਂ ਪਹਿਲਾਂ ਕਿਸੇ ਚੀਜ਼ ਨੂੰ ਲਾਵਾਂ, ਫਿਰ ਉਹਨੂੰ ਸ਼ਹਿਰ ਜਾ ਕੇ ਵੇਚਾਂ। ਕਹਿੰਦੇ, ਮੇਰੇ ਕੋਲ ਇੰਨਾ ਸਮਾਂ ਨਹੀਂ, ਮੈਂ ਤਾਂ ਪਰਮਾਤਮਾ ਦਾ। ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦਾ ਨਿੱਘ ਮਾਣ ਰਹੇ ਗੁਰੂ ਪਿਆਰੀ ਸਾਧ ਸੰਗਤ ਜੀਓ, ਜੈ ਗੁਰਦੇਵ, ਧੰਨ ਗੁਰਦੇਵ, ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ, ਜਿਨ੍ਹਾਂ ਨੇ ਆਪਣੇ ਮਨ ਤੇ ਕਾਬੂ ਪਾਇਆ ਔਰ ਉਹਨਾਂ ਨੂੰ ਜੀਵਨ ਦੇ ਵਿੱਚ ਦੇਖੀਏ ਗੁਰੂ ਪਿਆਰੀ ਸਾਧ ਸੰਗਤ ਜੀਓ, ਪਾਰਸ ਮਨ ਮੂਰਤ ਨਹੀਂ, ਜਗ ਜੰਜਾਰ ਨਾ ਥੋਰਾ। ਜਿਸ ਵੇਲੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਪਰਮਾਤਮਾ ਦਾ ਨਾਮ ਜਪਦੇ ਸੀ ਤਾਂ ਉਹਨਾਂ ਦੀ ਮਹਿਮਾ ਬਹੁਤ ਹੋਣ ਲੱਗੀ ਤੇ ਪਰਮਾਤਮਾ ਖੁਦ ਕਹਿੰਦੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਕੋਲ ਆਇਆ ਔਰ ਸਾਧੂ ਦੇ ਭੇਸ ਵਿੱਚ ਆਇਆ ਕਿ ਮੈਂ ਇੱਕ ਪਾਰਸ ਮਨੀ ਦੇ ਜਾਵਾਂ, ਜਿਸ ਨੂੰ ਲਗਾ ਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਜਿਹੜੀ ਚੀਜ਼ ਨੂੰ ਲਗਾਉਣਗੇ ਸੋਨਾ ਬਣ ਜਾਵੇਗਾ ਤੇ ਸੋਨਾ ਵੇਚ ਕੇ ਉਹ ਆਪਣੇ ਜੋ ਮੰਦਰ ਹੈ ਮਹਿਲ ਵਰਗਾ ਬਣਾ ਲੈਣਗੇ। ਪਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਕਿ ਮੈਨੂੰ ਇਹ ਪਾਰਸ ਮਨੀ ਦੀ ਲੋੜ ਨਹੀਂ ਹੈ। ਪਾਰਸ ਮਨ ਮੈਂ ਰਤ ਨਹੀਂ, ਜਗ ਜੰਜਾਰ ਨ ਥੋਰਾ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ ਕਿ ਪਾਰਸ ਮਨੀ ਦੀ ਮੈਨੂੰ ਰਤਾ ਭਰ ਵੀ ਜ਼ਰੂਰਤ ਨਹੀਂ ਹੈ। ਸੰਸਾਰ ਦੇ ਸਾਰੇ ਜੀਵ ਜੰਜਾਲ ਪ੍ਰਭੂ ਦੇ ਨਾਮ ਅੱਗੇ ਜਿਹੜੇ ਆਪਾਂ ਕਹਿ ਲਈਏ ਕਿ ਸਾਨੂੰ ਪੰਜ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹ ਸ਼ਿਕਾਰੀ ਲੁੱਟ ਰਹੇ ਹਨ। ਤੇ ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ ਕਿ ਇਹ ਪਰਮਾਤਮਾ ਅੱਗੇ ਝੂਠੇ ਹਨ। ਸਤਿਗੁਰੂ ਜੀ ਉਚਾਰਨ ਕਰਦੇ ਕਿ ਜੀਵ ਨੂੰ ਸਾਰੀਆਂ ਤ੍ਰਿਸ਼ਨਾਵਾਂ ਨੂੰ ਤਿਆਗ ਕੇ ਇੱਕ ਪ੍ਰਭੂ ਦੇ ਚਰਨ ਕਮਲਾਂ ਨਾਲ ਚਿੱਤ ਲਾਉਣਾ ਚਾਹੀਦਾ ਹੈ। ਤੇ ਜਦੋਂ ਜੀਵ ਚਿੱਤ ਲਾਉਂਦਾ, ਪਰਮਾਤਮਾ ਦੇ ਨਾਲ ਲਾਉਂਦਾ ਹੈ, ਤੇ ਫਿਰ ਸਾਰੀਆਂ ਰਿੱਧੀਆਂ ਸਿੱਧੀਆਂ ਉਹਦੇ ਹੱਥਾਂ ਦੇ ਵਿੱਚ ਆ ਜਾਂਦੀਆਂ ਹਨ। ਔਰ ਮਾਧੋ ਮੋਹਿ ਏਕ ਸਹਾਰੋ ਤੋਰਾ ਟੇਕ, ਤੁਮ ਮਾਤ ਪਿਤਾ ਪ੍ਰਭ ਮੇਰੋ, ਹਉ ਮਸਕੀਨ ਅਤਿ ਪੂਰਾ। ਸਤਿਗੁਰ ਜੀ ਇਸ ਸ਼ਬਦ ਵਿੱਚ ਉਚਾਰਨ ਕਰਦੇ ਨੇ ਕਿ ਸਭ ਜੀਵਾਂ ਨੂੰ ਪਰਮਾਤਮਾ ਦਾ ਸਹਾਰਾ ਪ੍ਰਾਪਤ ਕਰਕੇ ਜੀਵਨ ਸਫਲ ਕਰਨ ਦਾ ਪਾਵਨ ਉਪਦੇਸ਼ ਦਿੰਦੇ ਹਨ ਕਿ ਹੇ ਪ੍ਰਭੂ, ਜੀਵ ਨੂੰ ਆਪ ਜੀ ਦਾ ਹੀ ਇੱਕ ਸਹਾਰਾ ਹੈ। ਪ੍ਰਭੂ ਜੀ ਆਪ ਮਾਤਾ ਪਿਤਾ ਦੀ ਤਰ੍ਹਾਂ ਹੋ। ਤੁਮੀ ਮਾਤ ਪਿਤਾ ਪ੍ਰਭ ਮੇਰੋ, ਕਿ ਉਹ ਪਰਮਾਤਮਾ ਸਾਨੂੰ ਮਾਤਾ ਪਿਤਾ ਦੀ ਤਰ੍ਹਾਂ ਹੈ। ਮੈਂ ਗਰੀਬ ਆਪ ਜੀ ਦੇ ਚਰਨ ਕਮਲਾਂ ਦਾ ਭੌਰਾ ਹਾਂ ਕਿ ਤੁਮ ਮਾਤ ਪਿਤਾ ਪ੍ਰਭ ਮੇਰੋ, ਹਉ ਮਸਕੀਨ ਅਤਿ ਪੂਰਾ। ਕਿ ਹੇ ਪ੍ਰਭੂ ਜੀ, ਅਸੀਂ ਗਰੀਬ ਆਪ ਜੀ ਦੇ ਚਰਨ ਕਮਲਾਂ ਦੇ ਭੌਰੇ ਹਾਂ। ਜੇਕਰ ਪ੍ਰਭੂ ਜੀ ਆਪ ਜੀ ਨੇ ਸਾਨੂੰ ਤਿਆਗ ਦਿੱਤਾ, ਫਿਰ ਮੈਨੂੰ ਕੌਣ ਰੱਖੇਗਾ? ਕਿਉਂਕਿ ਇੱਕ ਜਦੋਂ ਆਪਾਂ ਕਿਸੇ ਤੇ ਵਿਸ਼ਵਾਸ ਰੱਖ ਲੈਂਦੇ ਹਾਂ, ਤੇ ਜਦੋਂ ਵਿਸ਼ਵਾਸ ਫਿਰ ਆਪਾਂ ਉਹਦੇ ਤੇ ਪੱਕਾ ਹੋ ਜਾਂਦਾ, ਫਿਰ ਗੁਰੂ ਪਿਆਰੀ ਸਾਧ ਸੰਗਤ ਜੀਓ, ਜਿਵੇਂ ਕਹਿੰਦੇ ਨਹੁੰ ਔਰ ਮਾਸ ਦਾ ਰਿਸ਼ਤਾ ਹੋ ਜਾਂਦਾ, ਇਸ ਤਰ੍ਹਾਂ ਇੱਕ ਦੂਸਰੇ ਦਾ ਰੂਹ ਔਰ ਜਿਸਮ ਦਾ ਰਿਸ਼ਤਾ ਹੋ ਜਾਂਦਾ ਹੈ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਪਰਮਾਤਮਾ ਦੇ ਨਾਲ ਜੀਵ ਦਾ ਰਿਸ਼ਤਾ ਪੈ ਜਾਂਦਾ ਹੈ। ਫਿਰ ਪਰਮਾਤਮਾ ਤੋਂ ਦੂਰ ਨਹੀਂ ਰਹਿੰਦਾ, ਪਰਮਾਤਮਾ ਵਿੱਚ ਅਭੇਦ ਹੋ ਜਾਂਦਾ ਹੈ। ਫਿਰ ਪਰਮਾਤਮਾ ਦੇ ਵਿੱਚ ਤੇ ਜੀਵ ਦੇ ਵਿੱਚ ਕੋਈ ਫਰਕ ਨਹੀਂ ਰਹਿ ਜਾਂਦਾ, ਫਿਰ ਇੱਕੋ ਹੀ ਰੂਪ ਹੋ ਜਾਂਦੇ ਦੋਨੇ। ਰਵਿਦਾਸ ਭਣੇ ਜੋ ਜਾਣੇ ਸੋ ਜਾਣ, ਸੰਤ ਅਨੰਤ ਅੰਤਰ ਨਾਹੀ।
ਸਤਿਗੁਰੂ ਰਵਿਦਾਸ ਮਹਾਰਾਜ ਫਰਮਾਉਂਦੇ ਕਿ ਮੈਂ ਚੰਗੀ ਭਲੀ ਭਾਂਤੀ ਜਾਣਦਾ ਹਾਂ ਕਿ ਪਰਮਾਤਮਾ ਵਿੱਚ ਤੇ ਸੰਤਾਂ ਦੇ ਵਿੱਚ ਕੋਈ ਫਰਕ ਨਹੀਂ ਹੈ। ਸੰਤ ਜਨ ਪਰਮਾਤਮਾ ਦਾ ਹੀ ਰੂਪ ਲੈ ਕੇ ਇਸ ਸੰਸਾਰ ਦਾ ਪਾਲਣਹਾਰ, ਭਾਵ ਕਿ ਤਾਰਨਹਾਰ, ਦੁੱਖ ਦਰਦ ਦੂਰ ਕਰਨ ਆਉਂਦੇ ਹਨ, ਪਾਲਣਹਾਰ ਬਣ ਕੇ ਆਉਂਦੇ ਹਨ, ਇਹਨਾਂ ਦਾ ਬੇੜਾ ਪਾਰ ਕਰਦੇ ਹਨ, ਦੁੱਖ ਦਰਦ ਤੋਂ ਦੂਰ ਕਰਦੇ ਹਨ। ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਕਿ ਹੇ ਭਾਈ, ਜੇਕਰ ਉਸ ਪਰਮਾਤਮਾ ਦੇ ਤੂੰ ਦਰਸ਼ਨ ਕਰਨੇ ਹਨ ਤੇ ਆ ਮੈਂ ਤੈਨੂੰ ਦਰਸ਼ਨ ਪਰਮਾਤਮਾ ਦੇ ਆਪ ਕਰਵਾਉਣਾ ਹਾਂ। ਕਹਿੰਦੇ ਆ ਤੈਨੂੰ ਮੈਂ ਦਰਸ਼ਨ ਕਰਾਵਾਂ। ਸੰਤ ਤੁਝੀ ਤਨ ਸੰਗਤ ਪ੍ਰਾਣ। ਕਿ ਹੇ ਭਾਈ, ਸੰਤ ਜਨ ਉਸ ਪਰਮਾਤਮਾ ਦਾ ਸਰੀਰ ਹਨ ਔਰ ਜਿਹੜੀ ਸੰਗਤ ਹੈ ਉਹ ਆਤਮਾ ਹੈ। ਤੇ ਜਦੋਂ ਅਸੀਂ ਸਤਸੰਗ ਦੇ ਵਿੱਚ ਆਣ ਕੇ ਬੈਠ ਜਾਂਦੇ ਹਾਂ ਤੇ ਅਸੀਂ ਆਪਣੇ ਗੁਰੂ ਦੇ ਦਰਸ਼ਨ ਕਰ ਲੈਂਦੇ ਹਾਂ। ਹੁਣ ਸਤਿਗੁਰੂ ਜੀ ਕਹਿੰਦੇ ਆਪ ਤੋਂ ਬਿਨਾਂ, ਜਦੋਂ ਜਿਹਦੇ ਨਾਲ ਪਿਆਰ ਪੈ ਜਾਵੇ ਫਿਰ ਉਹਦੇ ਤੋਂ ਬਿਨਾਂ ਗਿਲਾ ਸ਼ਿਕਵਾ ਕਿਸ ਅੱਗੇ ਪ੍ਰਗਟ ਕਰਾਂਗਾ, ਕਿ ਕਿਹਦੇ ਅੱਗੇ ਆਪਾਂ ਪ੍ਰਗਟ ਕਰੀਏ? ਕਿਉਂਕਿ ਜਿਹਦੇ ਨਾਲ ਪਿਆਰ ਪੈ ਜਾਵੇ ਉਹਦੇ ਨਾਲ ਹੀ ਗਿਲਾ ਸ਼ਿਕਵਾ ਅਸੀਂ ਕਰਦੇ ਹਾਂ। ਅੱਜ ਦੇਖੇ ਜੇ ਪਰਿਵਾਰ ਦੇ ਵਿੱਚ ਪਿਆਰ ਹੈ ਤਾਂ ਗੁਰੂ ਪਿਆਰੀ ਸਾਧ ਸੰਗਤ ਉਸ ਤੋਂ ਸੁਖੀ ਕੋਈ ਪਰਿਵਾਰ ਨਹੀਂ ਹੈ। ਜਿਸ ਪਰਿਵਾਰ ਦੇ ਵਿੱਚ ਲੜਾਈ ਝਗੜਾ ਕਲ੍ਹਾ ਕਲੇਸ਼ ਰਹਿੰਦੀ ਹੋਵੇ ਤਾਂ ਫਿਰ ਗੁਰੂ ਪਿਆਰੀ ਸਾਧ ਸੰਗਤ ਉਸ ਤੋਂ ਗਰੀਬ ਕੋਈ ਪਰਿਵਾਰ ਹੋ ਨਹੀਂ ਸਕਦਾ। ਕਿ ਅੱਜ ਜਿਸ ਪਰਿਵਾਰ ਦੇ ਵਿੱਚ ਲੜਾਈ ਝਗੜਾ ਰਹਿੰਦਾ ਹੋਵੇ ਉਸ ਪਰਿਵਾਰ ਤੋਂ ਕੋਈ ਗਰੀਬ ਹੋ ਨਹੀਂ ਸਕਦਾ, ਕਿਉਂਕਿ ਪੈਸੇ ਦੇ ਨਾਲ ਅਮੀਰ ਗਰੀਬ ਨਹੀਂ ਹੁੰਦਾ ਕੋਈ ਵੀ, ਦਿਲੋਂ ਅਮੀਰ ਗਰੀਬ ਹੁੰਦਾ ਇਨਸਾਨ। ਜਦੋਂ ਦੂਸਰੇ ਦਾ ਸਤਿਕਾਰ ਕਰਦਾ, ਉਹਦੀ ਇੱਜ਼ਤ ਕਰਦਾ ਤੇ ਉਹ ਬਾਦਸ਼ਾਹ ਹੈ। ਕਿ ਜਿਹੜਾ ਸਤਿਕਾਰ ਕਰਦਾ ਹੈ ਉਹ ਬਾਦਸ਼ਾਹ ਹੈ, ਉਹਦੇ ਅੰਦਰ ਪਰਮਾਤਮਾ ਦਾ ਵਾਸਾ ਹੈ। ਇਸੇ ਤਰ੍ਹਾਂ ਸਤਿਗੁਰੂ ਜੀ ਬਖਸ਼ਿਸ਼ ਕਰਦੇ ਕਿ ਹੇ ਪਰਮਾਤਮਾ, ਜੇਕਰ ਆਪ ਮੇਰੇ ਤੋਂ ਗੁੱਸਾ ਹੋ ਗਿਆ, ਨਾਰਾਜ਼ ਹੋ ਗਿਆ, ਤਾਂ ਮੈਂ ਆਪਣਾ ਗਿਲਾ ਸ਼ਿਕਵਾ ਕਿਸ ਨਾਲ ਪ੍ਰਗਟ ਕਰਾਂਗਾ? ਬਾਹਰ ਅਡੰਬਰਹੁ ਕਬਹੂ ਨ ਜਾਨਿਓ ਤੁਮ ਚਰਨਨ ਚਿਤ ਮੋਰਾ, ਅਗਨ ਸਗਨ ਦੋ ਸਮ ਕਰ ਆਨਿਓ ਚਹੁ ਦਿਸ ਦਰਸ਼ਨ ਤੋਰਾ। ਕਿ ਮੈਂ ਬਾਹਰੀ ਅਡੰਬਰਾਂ ਨੂੰ ਕੀ ਕਰਨਾ, ਔਰ ਕਦੇ ਵੀ ਨਹੀਂ ਜਾਣਦਾ। ਮੇਰਾ ਚਿੱਤ ਤਾਂ ਕੇਵਲ ਆਪ ਜੀ ਦੇ ਚਰਨ ਕਮਲਾਂ ਵਿੱਚ ਹੀ ਰਹਿੰਦਾ ਹੈ। ਆਪ ਮੇਰੇ ਔਗਣਾਂ ਤੇ ਗੁਣਾਂ ਨੂੰ ਸਮ ਕਰਕੇ ਦੇਖਿਓ। ਮੈਂ ਚਾਰੇ ਦਿਸ਼ਾਵਾਂ ਵਿੱਚ, ਭਾਵ ਹਰ ਪਾਸੇ ਆਪ ਜੀ ਦੇ ਦਰਸ਼ਨ ਦੀਦਾਰ ਹੀ ਕਰਦਾ ਹਾਂ ਕਿ ਮੈਂ ਜਿੱਧਰ ਵੀ ਦੇਖਦਾ ਹਾਂ ਕਿ ਪਰਮਾਤਮਾ ਤੂੰ ਹੀ ਨਜ਼ਰ ਆਉਂਦਾ ਹੈ। ਕਿਉਂਕਿ ਜਦੋਂ ਕਿਸੇ ਦੇ ਨਾਲ ਪਿਆਰ ਪੈ ਜਾਂਦਾ ਤਾਂ ਫਿਰ ਉਹੀ ਨਜ਼ਰ ਆਉਂਦਾ ਹੈ, ਚਾਹੇ ਉਹ ਪਰਮਾਤਮਾ ਨਾਲ ਪਿਆਰ ਹੋਵੇ, ਚਾਹੇ ਆਪਣੇ ਧੀਆਂ ਪੁੱਤਰਾਂ ਦੇ ਨਾਲ ਪਿਆਰ ਹੋਵੇ, ਬੱਚਿਆਂ ਨਾਲ ਪਿਆਰ ਹੋਵੇ, ਪਰਿਵਾਰ ਦੇ ਨਾਲ ਪਿਆਰ ਹੋਵੇ, ਜਿਹਦੇ ਨਾਲ ਵੀ ਪਿਆਰ, ਫਿਰ ਕਹਿੰਦੇ ਉਹਦਾ ਹੀ ਫਿਕਰ ਰਹਿੰਦਾ ਹੈ। ਪਾਰਸ ਮਨ ਮੂਰਤ ਨਹੀਂ ਜਗ ਜੰਜਾਰ ਨ ਥੋਰਾ, ਕਹੇ ਰਵਿਦਾਸ ਤਜ ਸਭ ਤ੍ਰਿਸ਼ਨਾ, ਇੱਕ ਰਾਮ ਚਰਨ ਚਿਤ ਮੋਰਾ। ਕਿ ਜਿਸ ਵੇਲੇ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਪਾਰਸ ਮਨੀ ਸਾਧੂ ਦੇ ਭੇਸ ਦੇ ਵਿੱਚ ਉਹ ਪਰਮਾਤਮਾ ਦੇ ਰਿਹਾ ਹੈ ਕਿ ਲੈ ਭਾਈ, ਤੂੰ ਇਹ ਪਾਰਸ ਮਨੀ ਲਾ ਕੇ, ਕਿਸੇ ਵੀ ਚੀਜ਼ ਨੂੰ, ਲੋਹੇ ਨੂੰ ਲਾ ਕੇ ਉਹ ਸੋਨਾ ਬਣ ਜਾਵੇਗੀ। ਸੋਨਾ ਵੇਚ ਕੇ ਆਪਣਾ ਮਹਿਲ ਬਣਾਵੀਂ, ਆਪਣਾ ਘਰ ਸੋਹਣਾ ਬਣਾਵੀਂ। ਸਤਿਗੁਰ ਜੀ ਕਹਿੰਦੇ, ਮੇਰੇ ਕੋਲ ਇੰਨਾ ਸਮਾਂ ਨਹੀਂ ਹੈ ਕਿ ਮੈਂ ਪਹਿਲਾਂ ਕਿਸੇ ਚੀਜ਼ ਨੂੰ ਲਾਵਾਂ, ਫਿਰ ਉਹਨੂੰ ਸ਼ਹਿਰ ਜਾ ਕੇ ਵੇਚਾਂ। ਕਹਿੰਦੇ, ਮੇਰੇ ਕੋਲ ਇੰਨਾ ਸਮਾਂ ਨਹੀਂ, ਮੈਂ ਤਾਂ ਪਰਮਾਤਮਾ ਦਾ ਨਾਮ, ਰਾਮ ਨਾਮ ਸਿਮਰਨ ਕਰਦਾ ਹਾਂ। ਫਿਰ ਸਤਿਗੁਰ ਜੀ ਕਹਿੰਦੇ, ਜਿਹੜੀ ਚੀਜ਼ ਨੂੰ ਹੱਥ ਲਾਉਂਦੇ ਉਹ ਸੋਨਾ ਬਣ ਜਾਂਦੀ ਹੈ। ਦਰਦ ਦੇਖ ਸਭ ਕੋ ਹਸੇ, ਐਸੀ ਦਸ਼ਾ ਹਮਾਰੀ, ਅਸ਼ਟ ਦਸ਼ਾ ਸਿੱਧ ਕਰ ਤਲੇ, ਸਭ ਕਿਰਪਾ ਤੁਮਾਰੀ। ਕਹਿੰਦੇ, ਮੇਰੀ ਗਰੀਬੀ ਦੇਖ ਕੇ ਤਾਂ ਹਰ ਕੋਈ ਹੱਸਦਾ ਹੈ, ਪਰ ਅੱਜ ਸਾਰੀਆਂ ਰਿੱਧੀਆਂ ਸਿੱਧੀਆਂ ਮੇਰੇ ਹੱਥ ਤੇ ਹਨ। ਇਹ ਪਰਮਾਤਮਾ ਤੇਰੀ ਕਿਰਪਾ ਹੈ ਕਿ ਦਰਦ ਦੇਖ ਸਭ ਕੋਈ ਹਸੇ, ਐਸੀ ਦਸ਼ਾ ਹਮਾਰੀ, ਅਸ਼ਟ ਦਸ਼ਾ ਸਿੱਧ ਕਰ ਤਲੇ, ਸਭ ਕਿਰਪਾ ਤੁਮਾਰੀ। ਕਹਿੰਦੇ 18 ਸਿੱਧੀਆਂ, ਨੌ ਰਿੱਧੀਆਂ, ਸਭ ਕੁਝ ਮੇਰੇ ਹੱਥ ਤੇ ਹਨ ਤੇ ਇਹ ਸਭ ਕੁਝ ਤੇਰੀ ਕਿਰਪਾ, ਮੈਨੂੰ ਇਸ ਪਾਰਸ ਦੀ ਲੋੜ ਨਹੀਂ ਹੈ। ਸਤਿਗੁਰੂ ਰਵਿਦਾਸ ਮਹਾਰਾਜ ਨੇ ਪਾਰਸ ਨੂੰ ਠੁਕਰਾ ਦਿੱਤਾ। ਪਰ ਸਾਧੂ ਸਤਿਗੁਰੂ ਰਵਿਦਾਸ ਮਹਾਰਾਜ ਦੀ ਕੁਟੀਆ ਦੇ ਵਿੱਚ ਪਾਰਸ ਰੱਖ ਗਿਆ। ਜਦੋਂ 2-3 ਮਹੀਨਿਆਂ ਬਾਅਦ ਵਾਪਸ ਆ ਕੇ ਦੇਖਿਆ, ਸਾਧੂ ਨੇ ਸੋਚਿਆ ਕਿ ਭਾਈ ਚਲੋ ਦੇਖਦੇ ਜਾ ਕੇ ਕਿ ਗੁਰੂ ਰਵਿਦਾਸ ਮਹਾਰਾਜ ਨੇ ਹੁਣ ਤਾਂ ਮਹਿਲ ਬਣਾ ਲਏ ਹੋਣੇ। ਪਰ ਜਦੋਂ ਦੇਖਦੇ ਜਾ ਕੇ ਉਹੀ ਸਤਿਗੁਰ ਜੀ ਉਸੇ ਰੂਪ ਦੇ ਵਿੱਚ ਬੈਠੇ ਹੋਏ ਆ। ਰਵਿਦਾਸ ਪਟਵੰਤਾ ਟੋਰ ਨਿਤ ਤਿਨ ਤਿਆਗੀ ਮਾਇਆ, ਪ੍ਰਗਟ ਹੋਇਆ ਸਾਧ ਸੰਗ ਜਿਨ ਪ੍ਰਭ ਨੂੰ ਪਾਇਆ। ਕਿ ਹੇ ਭਾਈ, ਉਸ ਪਰਮਾਤਮਾ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਨੇ ਪਾਇਆ ਹੈ। ਮਾਇਆ ਦੇ ਨਾਲ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੇ ਕਾਬੂ ਪਾਇਆ ਹੈ। ਕ੍ਰੋਧ ਨਹੀਂ ਆਇਆ, ਨਹੀਂ ਤਾਂ ਗੁਰੂ ਪਿਆਰੀ ਸਾਧ ਸੰਗਤ, ਇੰਨੇ ਰਾਜਿਆਂ ਨੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਜੇਲ੍ਹਾਂ ਦੇ ਵਿੱਚ ਬੰਦ ਕੀਤਾ, ਪਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਪਰਮਾਤਮਾ ਦਾ ਨਾਮ ਸਿਮਰਨ ਕਮਾਈ ਕਰਦੇ ਹੋਏ ਜਿੱਤਾਂ ਹਾਸਲ ਕੀਤੀਆਂ ਹਨ। ਇਸ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਫਰਮਾਉਂਦੇ ਹਨ, ਉਚਾਰਨ ਕਰਦੇ ਹਨ ਕਿ ਮੈਂ ਸਭ ਸੰਗਤਾਂ ਨੂੰ, ਸਭ ਜੀਵਾਂ ਨੂੰ, ਸਾਰਿਆਂ ਨੂੰ ਤ੍ਰਿਸ਼ਨਾਵਾਂ ਨੂੰ ਤਿਆਗ ਕੇ ਇੱਕ ਪ੍ਰਭੂ ਦੇ ਚਰਨ ਕਮਲਾਂ ਦੇ ਨਾਲ ਜੀਵ ਨੂੰ ਚਿੱਤ ਲਾਉਣਾ ਚਾਹੀਦਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ, ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ।